ਦੋਸਤੋ, ਬਹੁਤ ਦੁਖੀ ਮਨ ਦੇ ਨਾਲ ਤੁਹਾਡੇ ਸਾਹਮਣੇ ਅੱਜ ਪੇਸ਼ ਹੋ ਰਹੇ ਹਾਂ। ਮਸਲਾ ਅਸੀਂ ਪਿਛਲੇ ਹਫਤੇ ਤੋਂ ਲਗਾਤਾਰ ਸਾਡੇ ਕੰਨਾਂ ਦੇ ਵਿੱਚ ਗੂੰਜ ਰਿਹਾ ਕਿ ਕਲਕੱਤੇ ਦੀ ਇੱਕ ਹੋਣਹਾਰ ਵਿਦਿਆਰਥਣ ਡਾਕਟਰ ਜਿਹੜੇ ਆ, ਉਹਨਾਂ ਦੇ ਨਾਲ ਸਮੂਹਕ ਬਲਾਤਕਾਰ ਉੱਥੋਂ ਦੇ ਹੀ ਹਸਪਤਾਲ ਦੇ ਵਿੱਚ ਉੱਥੋਂ ਦੇ ਹੀ ਕਰਮਚਾਰੀਆਂ ਵੱਲੋਂ ਤੇ ਹੋਰ ਬੰਦਿਆਂ ਵੱਲੋਂ ਜਿਹੜਾ ਉਹ ਕੀਤਾ ਗਿਆ। ਅਸੀਂ ਹਿੰਦੁਸਤਾਨ ਦੇ ਲੋਕ ਆਪਣੇ ਆਪ ਨੂੰ ਅਤੀ ਆਧੁਨਿਕ ਕਹਾਉਣ ਵਾਲੇ, ਸਾਰੀ ਦੁਨੀਆ ਦੇ ਵਿੱਚ ਨੰਬਰ 1 ਦਾ ਸਥਾਨ ਮੱਲਣ ਵਾਲੇ ਸਾਡੇ ਨੇਤਾ ਤੇ ਸਾਰਾ ਸਾਡਾ ਪ੍ਰਸ਼ਾਸਨਿਕ ਪ੍ਰਬੰਧ ਆਪਣੇ ਆਪ ਦੇ ਵਿੱਚ ਨਪੁੰਸਕ ਸਾਬਤ ਹੋ ਰਿਹਾ ਹੈ ਲੜਕੀਆਂ ਦੀ ਸੁਰੱਖਿਆ ਨੂੰ ਲੈ ਕੇ। ਸਾਡਾ ਸਮਾਜ ਜਿਹਨੇ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰਨ ਦੀ ਰਵਾਇਤ ਚਲਾਉਣ ਤੋਂ ਬਾਅਦ ਅੱਜ ਉਹ ਇਸ ਮੁਕਾਮ ਤੱਕ ਪਹੁੰਚ ਗਿਆ ਕਿ ਜੇ ਕਿਸੇ ਦੀ ਕੁੜੀ ਜਾਂ ਜੇ ਕਿਸੇ ਦੀ ਔਰਤ ਕੋਈ ਆਪਦੀ ਰੋਜ਼ੀ ਰੋਟੀ ਦਾ ਸਾਧਨ ਕਰਦੀ ਹੈ, ਆਰਥਿਕ ਤੌਰ ਦੇ ਉੱਪਰ ਮਜ਼ਬੂਤ ਹੋਣ ਵਾਲੇ ਪਾਸੇ ਨੂੰ ਜਾ ਰਹੀ ਹੈ, ਤਾਂ ਉਹ ਉਹਨਾਂ ਲੜਕੀਆਂ ਦੇ ਨਾਲ ਛੇੜਖਾਨੀਆਂ ਜਾਂ ਇਸ ਤਰ੍ਹਾਂ ਦਾ ਜਿਹੜਾ ਸਮੂਹਕ ਬਲਾਤਕਾਰ ਵਾਲੇ ਮਸਲਿਆਂ ਦਾ ਜਿਹੜਾ ਰੁਝਾਨ ਉਹ ਪੇਸ਼ ਕਰਦੇ ਨੇ। ਤੇ ਇਹ ਇਕੱਲੇ ਪ੍ਰਸ਼ਾਸਨਿਕ ਪ੍ਰਬੰਧ ਦੇ ਮੂੰਹ ਦੇ ਉੱਪਰ ਚਪੇੜ ਨਹੀਂ ਹੈ, ਇਹ ਉਹ ਸਾਡੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀਆਂ ਧੀਆਂ, ਆਉਣ ਵਾਲੇ ਸਾਡੇ ਬੱਚਿਆਂ ਦੇ ਵਾਸਤੇ ਵੀ ਅਸੀਂ ਕਿਤੇ ਨਾ ਕਿਤੇ ਰਸਤੇ ਬੰਦ ਕਰਨ ਵਾਲੇ ਰਾਹ 'ਤੇ ਹਾਂ ਤੇ ਮਾਪਿਆਂ ਨੂੰ ਇਹ ਮਜਬੂਰ ਕਰਨ ਵਾਲੇ, ਉਹਨਾਂ ਨੂੰ ਕਨਵਿੰਸ ਕਰਨ ਵਾਲੇ ਪਾਸੇ ਹੈ ਕਿ ਤੁਹਾਡੀਆਂ ਜਿਹੜੀਆਂ ਕੁੜੀਆਂ ਨੇ ਉਹ ਰਾਤ ਬਰਾਤੇ ਬਾਹਰ ਇਸ ਦੇਸ਼ ਦੇ ਵਿੱਚ ਸੁਰੱਖਿਅਤ ਨਹੀਂ ਹੈ। ਸਾਨੂੰ ਯਾਦ ਹੈ, ਅਸੀਂ ਜਦੋਂ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਦੇ ਸੀ ਤਾਂ ਉੱਥੇ ਲੜਕੀਆਂ ਨੂੰ 6 ਵਜੇ ਹੋਸਟਲਾਂ ਦੇ ਅੰਦਰ ਤਾੜ ਦਿੱਤਾ ਜਾਂਦਾ ਸੀ, ਇਸ ਕਰਕੇ ਕਿ ਭਈ ਸ਼ਹਿਰ ਦੇ ਵੱਡੇ ਘਰਾਂ ਦੇ ਕਾਕੇ ਜਿਹੜੇ ਆ ਉਹ ਗੇੜੀਆਂ ਲਾਉਂਦੇ ਹੁੰਦੇ ਸੀ ਤੇ ਉਹਨਾਂ ਵਾਸਤੇ ਸੜਕਾਂ ਖੁੱਲ੍ਹੀਆਂ ਚਾਹੀਦੀਆਂ ਸੀ। ਫਿਰ ਅਸੀਂ ਉੱਥੇ ਲੜ ਕੇ ਜਿਹੜਾ ਉੱਥੋਂ ਦੇ ਹੋਸਟਲ ਦੀ ਟਾਈਮਿੰਗ ਤੇ ਰੀਡਿੰਗ ਰੂਮ ਦੀਆਂ ਟਾਈਮਿੰਗਾਂ ਉਹ ਵਧਾਉਣ ਦਾ ਜਿਹੜਾ ਕੰਮ ਕੀਤਾ। ਦੋਸਤੋ, ਇਹ ਬਹੁਤ ਸੰਜੀਦਾ ਮਸਲਾ ਹੈ ਤੇ ਕਾਨੂੰਨਨ ਪੱਖ ਤੋਂ ਵੀ ਸਾਨੂੰ ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ ਕਿ ਕੀ ਸਾਡਾ ਕਾਨੂੰਨ ਇੰਨਾ ਕਮਜ਼ੋਰ ਹੈ ਕਿ ਇਹ ਸਾਰਾ ਕੁਝ ਸਾਡੇ ਸਮਾਜ ਦੇ ਵਿੱਚ ਵਾਰ-ਵਾਰ ਵਾਰ-ਵਾਰ ਜਿਹੜਾ ਉਹ ਹੋਈ ਜਾ ਰਿਹਾ ਤੇ ਅਸੀਂ ਤਮਾਸ਼ੀਨ ਬਣ ਕੇ ਸਰਕਾਰਾਂ ਦੇ ਮੰਤਰੀਆਂ ਤੇ ਐਮਐਲਏਆਂ ਦੇ ਮੂੰਹ ਵੱਲ ਦੇਖ ਰਹੇ ਹਾਂ। ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਕਿ ਹਿੰਦੁਸਤਾਨ ਦਾ ਜਿਹੜਾ ਜਦੋਂ ਨਿਰਭਿਆ ਦੇ ਨਾਲ ਇਹ ਸਾਰਾ ਕੁਝ ਹੋਇਆ ਸੀ। ਤਾਂ ਉਸ ਤੋਂ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਜਿਹੜਾ ਬਿੱਲ ਇੰਟਰੋਡਿਊਸ ਕੀਤਾ ਸੀ 2013 ਵਿੱਚ, ਤਾਂ ਜਿਹੜਾ ਹੁਣ BNS ਦੇ ਵਿੱਚ, ਭਾਰਤੀ ਨਿਆਂ ਸੰਹਿਤਾ ਦੇ ਵਿੱਚ ਸੈਕਸ਼ਨ 63 ਤੋਂ ਚੱਲਦਾ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਸਟਰੋਂਗ ਕਾਨੂੰਨ ਹੈ। ਉਹਦੇ ਵਿੱਚ ਕੋਈ ਕਿੰਤੂ ਪਰੰਤੂ ਵਾਲਾ ਕੋਈ ਗੁੰਜਾਇਸ਼ ਨਹੀਂ ਹੈ। ਜੇ ਅਸੀਂ ਰੇਪ ਦੀ ਗੱਲ ਕਰਦੇ ਹਾਂ ਤਾਂ ਜੇ ਨਾਰਮਲ ਵਿਦਆਊਟ ਕੰਸੈਂਟ ਔਰ ਵਿਦਆਊਟ will ਵਾਲੇ ਰੇਪ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਅਪਰੋਕਸੀਮੇਟਲੀ 10 ਸਾਲ ਤੋਂ ਸਜ਼ਾ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਆ, ਜੇ ਉਹ ਪ੍ਰੂਵ ਹੋ ਜਾਂਦਾ ਕੇਸ ਕੋਰਟ ਦੇ ਵਿੱਚ। ਤੇ ਉਸ ਤੋਂ ਬਾਅਦ ਉਹ 20 ਸਾਲ ਤੱਕ ਦੀ ਸਜ਼ਾ, 20 ਸਾਲ is equal to ਅਸੀਂ ਉਹਨੂੰ ਕਹਿ ਦਿੰਦੇ ਹਾਂ ਕਿ ਉਹ ਲਾਈਫ ਇੰਪ੍ਰਿਜ਼ਨਮੈਂਟ, ਜਿੰਨਾ ਚਿਰ ਬੰਦਾ ਆਪਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਉਹਦੀ ਸਮਾਪਤ ਨਹੀਂ ਹੁੰਦੀ ਨੈਚੁਰਲ ਲਾਈਫ ਦੀ, ਉਹ ਉਦੋਂ ਤੱਕ ਜੇਲ੍ਹ 'ਚ ਰਹੇਗਾ। ਤੇ ਉਹਦੇ ਨਾਲ ਫਿਰ ਡੈਥ ਸੈਂਟੈਂਸ ਜਿਹੜੀ ਆ ਉਹ ਇਹਦੇ ਵਿੱਚ ਇਨਕਲੂਡ ਕੀਤੀ ਹੋਈ ਆ। ਇਹਦੇ ਸਬ ਪਾਰਟਸ ਬਣੇ ਹੋਏ ਨੇ ਇਸ ਕਾਨੂੰਨ ਦੇ। ਇਹਦੇ ਵਿੱਚ ਆਰਮਡ ਫੋਰਸਿਸ ਵੀ ਇਨਵੋਲਵਡ ਹੈ। ਜੇ ਕੋਈ ਪੁਲਿਸ ਫੋਰਸਿਸ ਜਾਂ ਕੋਈ ਪੁਲਿਸ SHO ਜਾਂ ਉਹਦੇ ਨੀਚਲੇ ਲੈਵਲ ਤੇ ਜੇ ਉਹਦੇ ਥਾਣੇ ਦੇ ਵਿੱਚ ਕੋਈ ਰੇਪ ਹੁੰਦਾ, ਉਹ ਵੀ ਇਨਕਲੂਡ ਹੈ। ਹੌਸਪੀਟਲਾਈਜ਼ਡ ਜਾਂ ਫਿਰ ਕੋਈ ਕਰੈਕਸ਼ਨਲ ਹੋਮਸ ਵਗੈਰਾ ਹੋ ਗਏ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਸਰਵਿਸਿਜ਼ ਜਿਹੜਾ ਕੰਟਰੋਲਡ ਹੈ, ਉਹ ਵੀ ਇਹਦੇ ਵਿੱਚ ਇਨਵੋਲਵਡ ਹੈ। ਤੇ ਉਹ ਸਾਰੇ ਬੰਦੇ ਲਾਇਬਿਲਟੀ ਦੇ ਘੇਰੇ ਦੇ ਵਿੱਚ ਆ ਜਾਂਦੇ ਆ ਕਿ ਜੇ ਇਸ ਤਰ੍ਹਾਂ ਦਾ ਕੋਈ ਘਿਨਾਉਣਾ ਕੰਮ ਹੁੰਦਾ ਹੈ ਤਾਂ ਉਸ ਕੇਸ ਦੇ ਵਿੱਚ ਉਹਨਾਂ ਨੂੰ ਜਿਹੜੀ 10 ਸਾਲ ਦੀ ਸਜ਼ਾ ਤੋਂ ਲੈ ਕੇ ਜਿਹੜੀ ਆ ਉਹ ਡੈਥ ਪੈਨਲਟੀ ਤੱਕ ਦੀ ਸਜ਼ਾ ਮਿਲ ਜਾਂਦੀ ਹੈ। ਇਸ ਕੇਸ ਦੇ ਵਿੱਚ ਕਿਉਂਕਿ ਹੁਣ ਜਦੋਂ ਅਸੀਂ ਉਹਨਾਂ ਦਾ ਪੋਸਟਮਾਰਟਮ ਦੇਖਦੇ ਹਾਂ, ਉਹਦੇ ਵਿੱਚ ਇਹ ਆ ਰਿਹਾ ਕਿ ਉਸ ਲੜਕੀ ਦੇ ਜਿਹੜੇ ਗੁਪਤ ਅੰਗ ਹੈ ਉਹਦੇ ਵਿੱਚ ਇੱਕ ਤੋਂ ਵੱਧ ਬੰਦਿਆਂ ਦੇ ਜਿਹੜੇ ਸਪਰਮਸ ਨੇ, ਉਹ ਉਹਦੇ ਜਿਹੜੇ ਪਾਰਟਸ ਨੇ ਉਹ ਮਿਲੇ ਨੇ। ਤੇ ਸਪਰਮਸ ਦੇ ਪਾਰਟ ਮਿਲਣਾ ਆਪਣੇ ਆਪ ਦੇ ਵਿੱਚ ਇੱਕ ਤੋਂ ਵੱਧ ਬੰਦਿਆਂ ਵੱਲੋਂ ਉਸ ਲੜਕੀ ਦੇ ਨਾਲ ਸੰਭੋਗ ਕਰਨਾ ਸਾਬਤ ਹੁੰਦਾ ਹੈ। ਉਹ ਪ੍ਰੀਜ਼ਰਵ ਕਰਕੇ ਉਹਦੇ ਜਿਹੜੀ FSL report ਲਈ ਉਹਨਾਂ ਨੂੰ ਭੇਜਿਆ ਜਾਣਾ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਉਹ ਉਹਨਾਂ ਨੇ ਕਰਨਾ। ਪਰ ਮੈਂ ਇਸ ਚੀਜ਼ ਨੂੰ ਗੈਂਗ ਰੇਪ ਵਾਲੇ ਪਾਸੇ ਇਸ ਲਈ ਲੈ ਕੇ ਆ ਰਿਹਾ ਕਿਉਂਕਿ ਜਦੋਂ ਅਸੀਂ ਧਾਰਾ 70 ਪੜ੍ਹਦੇ ਹਾਂ BNS ਦੀ, ਤਾਂ ਉਹ ਇਹਦੇ ਵਿੱਚ 20 ਸਾਲ ਦੀ ਸਜ਼ਾ, ਨੈਚੁਰਲ ਲਾਈਫ ਉਹਦੀ ਜੇ ਨੈਚੁਰਲ ਲਾਈਫ ਤੱਕ ਜਿਹੜਾ ਉਹ ਬੰਦਾ ਉਹ ਅੰਦਰ ਹੀ ਰਹਿਣ ਦੀ ਜਿਹੜੀ ਹੈ ਇਹ ਜਿਹੜਾ ਕਾਨੂੰਨ ਹੈ ਇਹ ਵਿਆਖਿਆ ਕਰਦਾ ਹੈ, ਇਹ ਉਹ ਧਾਰਾ ਜਿਹੜੀ ਆ ਵਿਆਖਿਆ ਕਰਦੀ ਆ। ਦੋਸਤੋ, ਰੇਪ ਨੂੰ ਸਮਝਣ ਦੇ ਲਈ ਸਾਨੂੰ ਥੋੜ੍ਹੀ ਬਰੀਕੀ ਦੇ ਨਾਲ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਜ਼ਰੂਰੀ ਹੈ ਕਿ ਇੱਕ ਤਾਂ ਰੇਪ ਕਹਿੰਦੇ ਕਦੋਂ ਆ, ਕਦੋਂ ਕਿਸੇ ਕੁੜੀ ਦੇ ਨਾਲ ਰੇਪ ਹੁੰਦਾ, ਜਾਂ ਫਿਰ ਜਿਹੜੀ BNS ਦੀ ਧਾਰਾ 63 ਹੈ, ਉਹ ਕਿਵੇਂ ਡਿਫਾਈਨ ਕਰਦੀ ਹੈ ਕਿ ਕਿਸੇ ਬੰਦੇ ਨਾਲ ਰੇਪ ਹੋ ਗਿਆ। ਮੰਨ ਲਓ ਕਿਸੇ ਬੰਦੇ ਨੇ ਆਪਦਾ ਲਿੰਗ ਜਿਹੜਾ ਕਿਸੇ ਔਰਤ ਦੀ ਯੋਨੀ ਦੇ ਵਿੱਚ ਇਨਸਰਟ ਕਰ ਦਿੱਤਾ, ਪਾ ਦਿੱਤਾ ਤੇ ਪੈਨੇਟ੍ਰੇਸ਼ਨ ਕਰ ਰਿਹਾ, ਉਹ ਯੋਨੀ ਦੇ ਬਾਹਰਲੇ ਹਿੱਸੇ ਦੇ ਵਿੱਚ ਵੀ ਜੇ ਉਹ ਟੱਚ ਕਰ ਰਿਹਾ ਜਾਂ ਫਿਰ ਉਹ ਪੈਨੇਟ੍ਰੇਸ਼ਨ ਕਰ ਰਿਹਾ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਰੇਪ ਹੈ। ਮਤਲਬ ਇਹ ਨਹੀਂ ਕਿ ਉਹ ਇਨਸਰਟ ਜਿਹੜਾ ਉਹ ਪੈਨੇਟ੍ਰੇਸ਼ਨ ਉਹ ਪੂਰੀ ਹੋਣੀ ਚਾਹੀਦੀ ਹੈ, ਜੇ ਉਹ ਬਾਹਰ ਵੀ ਟੱਚ ਕਰ ਰਿਹਾ ਤਾਂ ਉਹ ਵੀ ਰੇਪ ਹੈ। ਜੇ ਬੰਦੇ ਦਾ ਮੂੰਹ ਵੀ ਲੜਕੀ ਦੇ ਗੁਪਤ ਅੰਗਾਂ ਨੂੰ ਲੱਗ ਰਿਹਾ ਹੈ ਤਾਂ ਦੇ ਵਿੱਚ ਰੇਪ ਹੈ। ਜੇ ਕੋਈ ਬੰਦਾ ਕੋਈ ਉਂਗਲ, ਕੋਈ ਹੋਰ ਆਬਜੈਕਟ, ਕੋਈ ਡੰਡਾ, ਕਿਸੇ ਵੀ ਤਰ੍ਹਾਂ, ਜਿਸ ਤਰ੍ਹਾਂ ਨਿਰਭਇਆ ਦੇ ਨਾਲ ਹੋਇਆ ਸੀ, ਰੋਡਸ ਉਹਨਾਂ ਦੇ ਅੰਦਰ ਉਹਦੇ ਗੁਪਤ ਅੰਗਾਂ ਦੇ ਵਿੱਚ ਪਾਈਆਂ ਗਈਆਂ ਸੀ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਰੇਪ ਹੈ। ਤੇ ਇਹ ਇੰਨੀ ਸਖਤ ਡੈਫੀਨੇਸ਼ਨ ਹੈ ਕਿ ਇਹਦੇ ਵਿੱਚੋਂ ਬਚਣਾ ਜਿਹੜਾ ਉਹ ਲਗਭਗ ਨਾਮੁਮਕਿਨ ਹੈ। ਹੁਣ ਅਸੀਂ ਜੇ ਇਸ ਚੀਜ਼ ਨੂੰ ਮੋੜਦੇ ਹਾਂ ਪੁਲਿਸ ਵਾਲੇ ਪਾਸੇ ਕਿ ਪੁਲਿਸ ਕਿਵੇਂ ਇਹਨਾਂ ਚੀਜ਼ਾਂ ਦੀ ਕਾਰਵਾਈ ਕਰਦੀ ਹੈ। ਮੰਨ ਲਓ ਕਿਸੇ ਲੜਕੀ ਦੇ ਨਾਲ ਰੇਪ ਹੋ ਗਿਆ, ਤਾਂ ਉਸ ਲੜਕੀ ਨੇ ਜਾਂ ਉਹਦੇ ਪਰਿਵਾਰ ਵਾਲਿਆਂ ਨੇ ਜਦੋਂ ਵੀ ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਆ ਉਹ ਦਿੱਤੀ ਹੈ, ਤਾਂ ਉਹ ਨਾਲ ਦੀ ਨਾਲ ਪੁਲਿਸ ਉਸ ਕੇਸ ਦੇ ਵਿੱਚ ਲਾਇਬਲ ਹੈ ਕਿ ਉਹਨੇ FIR ਦਰਜ ਕਰਨੀ ਕਰਨੀ ਹੈ। ਨਾਲ ਦੀ ਨਾਲ ਲੜਕੀ ਦਾ ਮੈਡੀਕਲ ਕਰਾਉਣਾ ਹੁੰਦਾ। ਮੈਡੀਕਲ ਰਿਕੋਗਨਾਈਜ਼ਡ ਗਵਰਨਮੈਂਟ ਹਸਪੀਟਲ ਕੋਲ ਜਾਂ ਜੇ ਉਹ ਹਸਪੀਟਲ ਨਹੀਂ ਹੈ, ਤਾਂ ਫਿਰ ਜਿਹੜਾ ਉਹ ਮੈਡੀਕਲ ਹੈ ਉਹ ਕਿਸੇ ਪ੍ਰਾਈਵੇਟ ਹਸਪੀਟਲ ਵਿੱਚ ਵੀ ਕਰਵਾਇਆ ਜਾ ਸਕਦਾ। ਮੈਡੀਕਲ ਕਰਵਾਉਣ ਵੇਲੇ ਡਾਕਟਰ ਲੜਕੀ ਹੋਣੀ ਚਾਹੀਦੀ ਹੈ, ਲੇਡੀ ਡਾਕਟਰ ਹੋਣੀ ਚਾਹੀਦੀ ਹੈ, ਜਾਂ ਫਿਰ ਉਸ ਕੇਸ ਵਿੱਚ ਜਦੋਂ ਉਹਦਾ ਮੈਡੀਕਲ ਹੋਏਗਾ, ਉਹ ਕੋਈ ਇਸ ਤਰ੍ਹਾਂ ਦੇ ਲੜਕੀ ਨੂੰ ਸਵਾਲ ਜਵਾਬ ਨਹੀਂ ਕੀਤੇ ਜਾ ਸਕਦੇ ਜਿਹਦੇ ਨਾਲ ਕਿ ਉਹਨੂੰ ਉਹਦੀ ਮਾਣ ਠੇਸ ਨੂੰ ਨੁਕਸਾਨ ਪਹੁੰਚਦਾ। ਦੋਸਤੋ, ਜਦੋਂ FIR lodge ਹੁੰਦੀ ਹੈ ਤਾਂ ਉਹ FIR ਦੀ ਲੌਜਿੰਗ ਵੀ ਜਿਹੜੀ ਹੈ, ਉਹ ਜਿਹੜੀ FIR ਦਰਜ ਕਰਨ ਦੀ ਪ੍ਰਕਿਰਿਆ ਵਾ, ਉਹ ਵੀ ਇੱਕ ਲੇਡੀ ਇੰਸਪੈਕਟਰ ਵੱਲੋਂ ਜਾਂ ਫਿਰ ਲੇਡੀ ਸਬ ਇੰਸਪੈਕਟਰ ਵੱਲੋਂ ਹੀ ਜਿਹੜੀ ਆ ਉਹ ਕੀਤੀ ਜਾਂਦੀ ਹੈ। ਇਸ ਤੋਂ ਬਿਨਾਂ ਜਿਹੜੀ FIR ਉਹ ਕਿਸੇ ਮੇਲ ਪੁਰਸ਼ ਵੱਲੋਂ ਜਿਹੜੀ ਹੈ ਇਸ ਕੇਸ ਦੇ ਵਿੱਚ ਨਹੀਂ ਕੀਤੀ ਜਾ ਸਕਦੀ। FIR ਹੋਣ ਤੋਂ ਬਾਅਦ ਲੜਕੀ ਨੂੰ ਫ੍ਰੀ ਆਫ ਕਾਸਟ ਜਿਹੜੀ ਹੈ, ਲੜਕੀ ਨੂੰ ਜਾਂ ਉਹਦੇ ਪੇਰੈਂਟਸ ਨੂੰ ਜਿਹੜੀ ਹੈ ਉਹ FIR ਦੀ ਕਾਪੀ ਮੁਹੱਈਆ ਕਰਾਉਣੀ ਹੈ। ਤਾਂ ਪੁਲਿਸ ਇਹਦੇ ਨਾਲ ਸਾਈਮਲਟੇਨੀਅਸਲੀ ਜਿਹੜੀ ਪ੍ਰੋਸੀਡਿੰਗ ਹੈ ਕਿ ਉਹ ਕੰਸਰਨਡ ਇਲਾਕਾ ਮੈਜਿਸਟ੍ਰੇਟ ਜਿਹੜਾ ਉਹਨਾਂ ਦੇ ਨੇੜੇ ਦਾ, ਉਹਨਾਂ ਨੂੰ ਵੀ ਇਤਲਾਹ ਕਰਦੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਵਾਕਿਆਤ ਹੋਇਆ। ਉਸ ਤੋਂ ਬਾਅਦ 164 ਦੇ ਬਿਆਨ ਹੁੰਦੇ ਆ ਲੜਕੀ ਦੇ, ਜਿੰਨੀ ਛੇਤੀ ਹੋ ਸਕਦੇ, ਕਿਉਂਕਿ ਇਹ 24 ਘੰਟਿਆਂ ਦੇ ਵਿੱਚ ਵਿੱਚ ਕਰਵਾਉਣੇ ਜ਼ਰੂਰੀ ਹੁੰਦੇ ਆ। ਜੇ 24 ਘੰਟਿਆਂ ਦੇ ਵਿੱਚ ਨਹੀਂ ਹੁੰਦੇ ਤਾਂ ਫਿਰ ਜਦੋਂ ਵੀ ਬੰਦਾ ਜਿਹੜਾ ਆਈਓ ਹੈ ਉਹ ਪੇਸ਼ ਕਰਦਾ ਲੜਕੀ ਨੂੰ, ਤਾਂ ਉਹ ਪੇਸ਼ ਕਰਨ ਵੇਲੇ ਇਸ ਡਿਲੇ ਦੀ ਜਿਹੜਾ ਉਹ ਜ਼ਿਕਰ ਜ਼ਰੂਰ ਕਰਦਾ। ਸੋ ਦੋਸਤੋ, ਇਹ ਮਤਲਬ ਕਾਫੀ ਕੰਪਲੀਕੇਟਡ, ਕਾਫੀ ਸਿੰਪਲ ਔਰ ਸਟੀਕ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਕਿ ਇਹ ਜਿਹੜਾ ਪ੍ਰੋਸੀਜਰ ਹੈ ਕੀਤਾ ਜਾਊਗਾ। ਪਰ ਜੇ ਅਸੀਂ ਕਲਕੱਤਾ ਰੇਪ ਕੇਸ ਦੀ, Kolkata gang rape case ਦੀ ਗੱਲ ਕਰਦੇ ਹਾਂ, ਤਾਂ ਉੱਥੇ ਉਹ ਸਾਰੀ ਦੀ ਸਾਰੀ ਮਸ਼ੀਨਰੀ ਹੀ ਆਪਣੇ ਆਪ ਦੇ ਵਿੱਚ ਫੇਲ ਹੋ ਗਈ ਜਿਹਨੇ ਇਹ ਸਾਰਾ ਕੁਝ ਕਰਨਾ ਸੀ। ਉੱਥੋਂ ਦੀ ਨਾ ਤਾਂ ਪੁਲਿਸ ਨੇ FIR on time ਜਿਹੜੀ ਆ ਉਹ ਰਿਕਾਰਡ ਕੀਤੀ ਹੈ। ਉਸ ਤੋਂ ਬਾਅਦ ਲੜਕੀ ਦੀ ਡੈਥ ਵੀ ਜਿਹੜੀ ਲੜਕੀ ਦੀ ਡੈਥ ਹੋਈ ਹੈ ਜਾਂ ਉਹਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਸ ਦੇ ਉੱਪਰ ਵੀ ਕੋਈ ਕਾਰਵਾਈ ਜਿਹੜੀ ਆ ਪੁਲਿਸ ਨੇ ਔਨ ਸਪੋਟ ਨਹੀਂ ਕੀਤੀ। ਕਲੈਕਸ਼ਨ ਆਫ ਐਵੀਡੈਂਸਿਸ ਦੀ ਗੱਲ ਕਰਦੇ ਹਾਂ, ਜਦੋਂ ਭੀੜ ਉੱਥੇ ਹਮਲਾ ਕਰ ਦਿੰਦੀ ਹੈ ਹੋਸਪਿਟਲ ਦੇ ਉੱਪਰ, ਤਾਂ ਫਿਰ ਮੰਨ ਲਓ ਜੇ ਆਪਣੇ ਕੋਈ ਛੋਟੇ ਜਿਹੇ ਇਲਾਕੇ ਦੇ ਵਿੱਚ, ਪਿੰਡ ਵਿੱਚ ਐਵੇਂ ਦੀ ਘਟਨਾ ਹੋ ਜੇ, ਤਾਂ ਗੁਆਂਢੀ ਬੰਦੇ ਦਾ ਹਿਆ ਨਹੀਂ ਪੈਂਦਾ ਕਿ ਉਸ ਥਾਂ 'ਤੇ ਜਾਇਆ ਜਾਵੇ ਜਿੱਥੇ ਕਿ ਇਹ ਸਾਰਾ ਕੰਮ ਹੋਇਆ ਹੋਵੇ। ਪਰ ਉੱਥੇ ਇੱਕ ਪਲੈਨਡ ਤਰੀਕੇ ਦੇ ਨਾਲ ਇੱਕ ਮੌਬ ਜਿਹੜਾ ਉੱਥੇ ਸਰਕੂਲੇਟ ਕਰ ਰਿਹਾ, ਉਹ ਵੈਂਡਲਾਈਜ਼ ਕਰ ਰਿਹਾ, ਹਸਪਤਾਲ ਨੂੰ ਤਬਾਹ ਕਰ ਰਿਹਾ। ਕੱਲ੍ਹ ਸੁਪਰੀਮ ਕੋਰਟ ਨੇ ਵੀ ਇਸੇ ਦੇ ਉੱਪਰ ਜਿਹੜਾ ਸਵਾਲ ਚੱਕਿਆ, ਤਾਂ ਉਹ ਆਪਣੇ ਆਪ ਦੇ ਵਿੱਚ ਹੀ ਸਵਾਲੀਆ ਚਿੰਨ੍ਹ ਲਗਾ ਰਿਹਾ ਕਿ ਉੱਥੇ ਜਿੰਨੇ ਐਵੀਡੈਂਸਿਸ ਸੀ ਔਨ ਸਪੋਟ ਜਿਹੜੇ ਪੁਲਿਸ ਨੇ ਕਲੈਕਟ ਕਰਨੇ ਸੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਕਿਤੇ ਨਾ ਕਿਤੇ ਡਿਸਟਰੋਏ ਹੋਏ ਆ, ਖਤਮ ਹੋਏ ਆ, ਅਤੇ ਉਹਨਾਂ ਜਿਹੜੇ ਦੋਸ਼ੀ ਹੈ ਉਹਨਾਂ ਦਾ ਬਚਣ ਦਾ ਰਸਤਾ ਜਿਹੜਾ ਉਹ ਪੋਲੀਟੀਕਲੀ ਮੋਟਿਵ, ਪੋਲੀਟੀਕਲੀ ਇਨਫਲੂਐਂਸ ਦੇ ਨਾਲ ਜਿਹੜਾ ਉਹ ਸੌਖਾ ਹੋਇਆ। ਦੂਜਾ, ਜਿਹੜੀ ਭੀੜ ਨੇ ਅਟੈਕ ਕੀਤਾ ਉਹ ਬਿਨਾਂ ਪੋਲੀਟੀਕਲ will ਦੇ ਜਾਂ ਬਿਨਾਂ ਪੋਲੀਟੀਕਲ ਸਪੋਰਟ ਦੇ ਕੋਈ ਭੀੜ ਇਸ ਤਰ੍ਹਾਂ ਸਾਰੇ ਦੇ ਸਾਰੇ ਹੋਸਪਿਟਲ ਨੂੰ ਜਿਹੜਾ ਉਹ ਅਟੈਕ ਨਹੀਂ ਕਰਦੀ। ਉਹਨਾਂ ਲੋਕਾਂ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਸੀ ਕਿ ਉਹਨਾਂ ਨੇ ਇਹ ਸਾਰਾ ਕੁਝ ਈਜ਼ਲੀ ਅਵੇਲ ਕਰਵਾ ਲਿਆ ਸਟੇਟ ਗੌਰਮੈਂਟ ਕੋਲ, ਤਾਂ ਜਿਹੜੀ ਸਟੇਟ ਗੌਰਮੈਂਟ ਦੀ ਮਸ਼ੀਨਰੀ ਆ ਉਹ ਸਾਰੀ ਦੀ ਸਾਰੀ ਜਿਹੜੀ ਹੈ ਉਹ ਹੱਥ 'ਤੇ ਹੱਥ ਧਰੀ ਬੈਠੀ ਰਹੀ। ਉਸ ਤੋਂ ਬਾਅਦ ਇਹ ਕੇਸ CBI ਨੂੰ ਟਰਾਂਸਫਰ ਹੋ ਗਿਆ। CBI ਉਹਦੇ ਵਿੱਚ ਪ੍ਰੋਬ ਕਰ ਰਹੀ ਆ। ਕੁਛ ਰਿਊਮਰਸ ਜਿਹੜੇ ਆ ਉਹ ਫੈਲ ਰਹੇ ਆ ਇੰਟਰਨੈਟ ਦੇ ਉੱਪਰ, ਜਿਹਦੇ ਬਾਰੇ CBI ਨੇ ਵੀ ਸਫਾਈ ਦਿੱਤੀ ਹੈ ਕਿ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਹੈ। ਸੋ ਜਦੋਂ ਅਸੀਂ ਗਜ਼ਟਿਡ ਅਫਸਰ ਦੀ ਗੱਲ ਕਰਦੇ ਹਾਂ, ਸਟੇਟ ਮਸ਼ੀਨਰੀ ਕਿਉਂਕਿ ਅਫਸਰਾਂ ਦੇ ਥਰੂ ਹੀ ਚੱਲਣੀ ਆ, DIG ਆ, DGP ਆ, ਉਹਦੇ ਨੀਚੇ IG ਨੇ, ਰੇਂਜ IGs ਨੇ, SSP ਨੇ, ਉਹਦੇ ਥੱਲੇ DSP ਨੇ, ਉਹਦੇ ਥੱਲੇ SHO ਆ, ਫਿਰ ਇਹ SHO ਆ, ਫਿਰ IOs ਨੇ। ਇਹ ਸਾਰਾ ਪ੍ਰੋਸੈਸ ਹੈ ਸਟੇਟ ਮਸ਼ੀਨਰੀ ਦਾ ਪੁਲਿਸਿੰਗ ਦੇ ਵਿੱਚ। ਤਾਂ DSP ਜਿਹੜਾ ਉਹ ਕਿਸੇ ਵੀ ਛੋਟੇ ਏਰੀਏ ਦਾ, ਜਿੱਥੇ ਜਿੱਥੇ ਉਹ ਏਰੀਆ ਕੰਸਰਨਡ ਐਸਐਸਪੀ ਦੇ ਨੀਚੇ ਜਦੋਂ ਡੀਐਸਪੀ ਦੀ ਗੱਲ ਕਰਦੀ ਆ, ਤਾਂ ਡੀਐਸਪੀ ਆਪਣੇ ਆਪ ਦੇ ਵਿੱਚ ਉੱਥੋਂ ਦਾ ਗਜ਼ਟਿਡ ਅਫਸਰ ਹੁੰਦਾ ਤੇ ਉਹਦੀ ਨਿਗਰਾਨੀ ਦੇ ਵਿੱਚ, ਉਹਦੀ ਸਮਝ ਦੇ ਵਿੱਚ, ਉਹਦੀ ਸਹੂਲੀਅਤ, ਉਹ ਸਾਰਾ ਕੁਝ ਅਰੇਂਜ ਕਰ ਸਕਦਾ ਉਸ ਚੀਜ਼ ਨੂੰ ਰੋਕਣ ਵਾਸਤੇ। ਕਿਉਂਕਿ ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਜਦੋਂ ਹੋਏਗਾ ਤਾਂ ਫਿਰ ਉਹ ਕੰਸਰਨਡ ਜਿਹੜਾ ਪੁਲਿਸ ਅਫਸਰ ਹੈ, ਉਹਦੀ ਜਿਹੜੀ ਆ ਉਹ ਲਾਇਬਿਲਟੀ ਕ੍ਰੀਏਟ ਹੁੰਦੀ ਹੈ। ਪਰ ਇੱਥੇ ਸਟੇਟ ਮਸ਼ੀਨਰੀ ਫੇਲ ਹੋ ਗਈ। ਦੂਸਰੀ ਗੱਲ, ਸੈਂਟਰ ਗਵਰਨਮੈਂਟ ਦਾ ਵੀ ਇਹਦੇ ਵਿੱਚ ਰੋਲ ਕਲੀਅਰਲੀ ਮੈਂਸ਼ਨ ਹੋ ਜਾਂਦਾ, ਕਿਉਂਕਿ ਜਦੋਂ ਸੈਂਟਰਲ ਗਵਰਨਮੈਂਟ ਨੂੰ ਲੱਗਦਾ ਹੈ, ਕਿਉਂਕਿ ਸਾਡਾ ਸੰਵਿਧਾਨ ਇਹ ਕਹਿੰਦਾ ਕਿ ਜੇ ਕਿਤੇ ਕਾਨੂੰਨ ਵਿਵਸਥਾ ਠੱਪ ਹੈ ਤਾਂ ਸੈਂਟਰ ਗਵਰਨਮੈਂਟ ਉਸ ਥਾਂ ਦਾ ਜਿਹੜਾ ਕਾਨੂੰਨ ਕੰਟਰੋਲ ਹੈ ਉਹ ਆਪਦੇ ਹੱਥ 'ਚ ਲੈ ਸਕਦੀ। ਪਰ ਕਿਉਂਕਿ ਉੱਥੇ ਓਪੋਜੀਸ਼ਨ ਦੀ ਸਰਕਾਰ ਹੈ, ਤਾਂ ਸੈਂਟਰ ਦੀ ਗਵਰਨਮੈਂਟ ਨੇ ਵੀ ਕਿਤੇ ਨਾ ਕਿਤੇ ਇਹ ਚਾਹਿਆ ਕਿ ਇਹਨੂੰ ਜਿੰਨਾ ਬਦਨਾਮ ਹੋਣ ਦੇ ਸਕਦਾ ਇਹ ਹੋ ਲੈਣ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਜਿਹੜਾ ਸਟੈਪ ਇਨ ਸੀਬੀਆਈ ਦੀ ਪ੍ਰੋਬ ਜਿਹੜੀ ਹਾਈ ਕੋਰਟ ਵੱਲੋਂ ਹੈ ਉਹ ਦਿੱਤੀ ਗਈ। ਸੋ ਇਹ ਸਾਰੇ ਦਾ ਸਾਰਾ ਮਸਲਾ ਸਾਡੇ ਮਨੁੱਖ ਹੋਣ ਦੇ ਉੱਪਰ ਵੀ ਸ਼ਰਮ ਕ੍ਰੀਏਟ ਕਰਦਾ, ਸਾਨੂੰ ਮਨੁੱਖ ਹੋਣ ਦੇ ਉੱਪਰ ਵੀ ਸ਼ਰਮ ਮਹਿਸੂਸ ਕਰਾਉਂਦਾ, ਕਿਉਂਕਿ ਜੇ ਅਸੀਂ ਪਸ਼ੂਆਂ ਦੀ ਗੱਲ ਕਰਦੇ ਹਾਂ ਤਾਂ ਪਸ਼ੂ ਵੀ ਆਪਸ ਦੇ ਵਿੱਚ ਸੰਭੋਗ ਕਰਦੇ ਆ, ਪਸ਼ੂ ਵੀ ਆਪਸ ਦੇ ਵਿੱਚ ਆਪਦੀਆਂ ਜਿਹੜੀਆਂ ਫਿਜ਼ੀਕਲ ਨੀਡਸ ਨੇ ਉਹ ਪੂਰੀਆਂ ਕਰਦੇ ਆ, ਨਰ ਤੇ ਮਾਦਾ ਆਪਸ ਦੇ ਵਿੱਚ ਮੇਲ ਕਰਦੇ ਆ। ਪਰ ਕਦੀ ਇਸ ਤਰ੍ਹਾਂ ਨਹੀਂ ਹੋਇਆ ਕਿ ਇੱਕ ਮਾਦਾ ਹੋਵੇ ਤਾਂ ਉਹਦੇ ਉੱਪਰ ਚਾਰ ਚਾਰ ਜਿਹੜੇ ਆ ਪਸ਼ੂ, ਨਰ ਪਸ਼ੂ ਆ ਜਿਹੜੇ, ਉਹ ਹਮਲਾ ਕਰ ਦੇਣ ਜਾਂ ਉਹਦੀ ਮਰਜ਼ੀ ਤੋਂ ਬਿਨਾਂ ਉਹ ਕਰ ਦੇਣ। ਸਾਨੂੰ ਖੁਦ ਨੂੰ ਆਪਣੇ ਮਨੁੱਖ ਹੋਣ ਦਾ ਜਿਹੜਾ ਅਹਿਸਾਸ ਕਰਾਉਣਾ ਚਾਹੀਦਾ ਹੈ। ਸਾਨੂੰ ਸਮਝਣਾ ਚਾਹੀਦਾ ਕਿ ਸਾਡੇ ਸਮਾਜ ਦੇ ਵਿੱਚ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੀਆਂ ਲੜਕੀਆਂ ਦੇ ਲਈ ਅਸੀਂ ਇਹ ਸਮਾਜ ਨੂੰ ਕਿੰਨਾ ਕੁ ਤੰਦਰੁਸਤ ਬਣਾ ਕੇ ਛੱਡ ਰਹੇ ਹਾਂ। ਇੱਕ ਗੱਲ ਹੋਰ ਹੈ, ਸਾਡੇ ਪਿੰਡਾਂ ਦੇ ਵਿੱਚ, ਸਾਡੇ ਪੰਜਾਬ ਦੇ ਪਿੰਡਾਂ 'ਚ ਖਾਸ ਤੌਰ 'ਤੇ ਗਾਲਾਂ ਦਾ ਰੁਝਾਨ ਬਹੁਤ ਹੈ। ਮਾਂ ਦੇ ਨਾਲ, ਭੈਣ ਦੇ ਨਾਲ ਗਾਲਾਂ ਜੋੜ ਕੇ ਬਹੁਤ ਪ੍ਰਚਲਿਤ ਹੈ। ਕੋਈ ਚਾਚਾ ਆਇਆ ਤਾਂ ਉਹਨੂੰ ਲਾਇਸੈਂਸ ਮਿਲਿਆ ਹੁੰਦਾ ਕਿ ਹਾਂ ਵੀ ਇਸ ਨੇ ਆਪਦੇ ਭਤੀਜੇ ਨੂੰ ਜਿਹੜੀ ਹੈ ਗਾਲ ਕੱਢਣੀ ਕੱਢਣੀ। ਜਦੋਂ ਤੁਸੀਂ